ਸੁਖਬੀਰ ਸਿੰਘ ਬਾਦਲ ਲੰਘੇ ਕੱਲ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਤਾਂ ਪਹੁੰਚੇ ਨੇ, ਉੱਥੇ ਪੇਸ਼ ਹੋਏ ਨੇ, ਪਰ ਇਸ ਦੇ ਬਾਵਜੂਦ ਉੱਥੇ ਹੋਇਆ ਕੀ ਹੈ, ਇਸ ਨੂੰ ਲੈ ਕੇ ਚਰਚਾਵਾਂ ਅਲੱਗਾ ਚੱਲੀਆਂ ਹੋਈਆਂ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਲੰਘੇ ਕੱਲ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਅਤੇ ਉਹਨਾਂ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਜਿਹੜੇ ਸਤਕਾਰ ਕਮੇਟੀ, ਅਨੁਸ਼ਾਸਨਿਕ ਕਮੇਟੀ ਦੇ ਜਿਹੜੇ ਮੈਂਬਰ ਨੇ, ਪ੍ਰਧਾਨ ਨੇ, ਉਹਨਾਂ ਦੇ ਨਾਲ ਉੱਥੇ ਮੌਜੂਦ ਹੁੰਦੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਸੁਖਬੀਰ ਬਾਦਲ ਇੱਕ ਬੰਦ ਲਿਫਾਫਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਦੇ ਨੇ। ਹਾਲਾਂਕਿ ਲੰਘੇ ਕੱਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਨਤਮਸਤਕ ਹੋਣ ਲਈ ਬੁਲਾਇਆ ਸੀ, ਪੇਸ਼ ਹੋਣ ਲਈ ਬੁਲਾਇਆ ਸੀ, ਆਪਣਾ ਪੱਖ ਰੱਖਣ ਲਈ ਬੁਲਾਇਆ ਸੀ, ਪਰ ਉੱਥੇ ਪੱਖ ਰੱਖਣ ਪਹੁੰਚੇ ਤੇ ਇੱਕ ਬੰਦ ਲਿਫਾਫਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਆਏ ਨੇ। ਸੁਖਬੀਰ ਸਿੰਘ ਬਾਦਲ ਦੇ ਇਸ ਬੰਦ ਲਿਫਾਫੇ ਦੇ ਵਿੱਚ ਹੈ ਕੀ, ਇਹਨੂੰ ਲੈ ਕੇ ਚਰਚੇ ਖਾਸੇ ਭਖੇ ਹੋਏ ਨੇ ਕਿ ਇਸ ਬੰਦ ਲਿਫਾਫੇ ਦੇ ਵਿੱਚ ਕੀ ਕੁਝ ਸੁਖਬੀਰ ਬਾਦਲ ਲਿਖ ਕੇ ਲੈ ਕੇ ਗਏ ਨੇ, ਕਿਉਂਕਿ ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਲਿਫਾਫੇ ਦੇ ਵਿੱਚ ਜਾਂ ਜਿਹੜੀ ਇਹ ਚਿੱਠੀ ਹੈ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਿਖਣਗੇ। ਜਿਸ ਤਰ੍ਹਾਂ ਬਾਗੀ ਧੜੇ ਨੇ ਚਿੱਠੀ ਸੌਂਪੀ ਸੀ ਜਿਸ ਦੇ ਵਿੱਚ ਨੁਕਤੇ ਲਿਖੇ ਗਏ ਸੀ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕੁਝ ਨੁਕਤੇ ਜਿਹੜੇ ਨੇ ਉਹ ਇਸ ਲਿਫਾਫੇ ਦੇ ਵਿੱਚ ਲਿਖਣਗੇ। ਪਰ ਜੋ ਜਾਣਕਾਰੀ ਅੰਦਰੂਨ ਸੂਤਰਾਂ ਤੋਂ ਸਾਹਮਣੇ ਆ ਰਹੀ ਹੈ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪ ਕੁਝ ਨਹੀਂ ਲਿਖਿਆ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੇ ਸਿਰਫ ਇਹਦੇ ਵਿੱਚ ਆ ਲਿਖਿਆ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਮਣੇ ਪੇਸ਼ ਹੋਏ ਨੇ, ਪੇਸ਼ ਹੋਣਾ ਚਾਹੁੰਦੇ ਨੇ, ਉਹ ਇੱਕ ਨਿਮਾਣੇ ਸਿੰਘ ਨੇ ਔਰ ਐਦਾਂ ਦੀਆਂ ਗੱਲਾਂ ਇਸ ਵਿੱਚ ਲਿਖੀਆਂ ਗਈਆਂ। ਨਾ ਕਿਸੇ ਤੇ ਉੱਤੇ ਨੁਕਤਾਚੀਨੀ ਕੀਤੀ ਹੈ, ਨਾ ਸਗੋਂ ਕਿਸੇ ਦੇ ਉੱਤੇ ਕੋਈ ਟਿੱਪਣੀ ਕੀਤੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ ਕਿ ਦੋ ਸੀਨੀਅਰ ਅਕਾਲੀ ਲੀਡਰ ਇਹੋ ਜਿਹੇ ਨੇ ਜਿਹੜੇ ਚਾਹੁੰਦੇ ਸੀ ਕਿ ਜਿਹੜੀ ਜਿਹੜੀ ਚਿੱਠੀ, ਜਿਹੜਾ ਲਿਫਾਫਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਜਾਵੇਗਾ ਉਸ ਦੇ ਵਿੱਚ ਬਾਗੀ ਧੜੇ ਦੀਆਂ ਵੀ ਪੋਲਾਂ ਖੋਲੀਆਂ ਜਾਣ, ਉਹਨਾਂ ਬਾਰੇ ਵੀ ਗੱਲਾਂ ਜਿਹੜੀਆਂ ਉਹ ਮੈਂਸ਼ਨ ਕੀਤੀਆਂ ਜਾਣ। ਪਰ ਸੂਤਰਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਨੇ ਇਸ ਤਰ੍ਹਾਂ ਬਿਲਕੁਲ ਨਹੀਂ ਕੀਤਾ, ਸਗੋਂ ਲਿਫਾਫੇ ਦੇ ਵਿੱਚ ਜਿਹੜੀ ਚਿੱਠੀ ਪਾਈ ਗਈ ਹੈ ਕਹਿੰਦੇ ਉਸ ਦੇ ਵਿੱਚ ਬੜੇ ਹੀ ਸਿੱਧੇ ਤੌਰ ਦੇ ਉੱਤੇ ਆਪਣਾ ਮਾਫੀ ਜਿਹੜੀ ਹੈ, ਮਾਫੀਨਾਮਾ ਜਿਹੜਾ ਉਹ ਕਬੂਲ ਕੀਤਾ। ਇੱਥੋਂ ਤੱਕ ਕਿਹਾ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਮਾਫੀ ਹੈ ਉਹ ਮੰਗ ਲਈ ਹੈ। ਇੱਥੋਂ ਤੱਕ ਸੂਤਰਾਂ ਮੁਤਾਬਕ ਲਿਖਿਆ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਹੈ ਕਿ ਉਹਨਾਂ ਦੇ ਕੋਲੋਂ ਜੋ ਗਲਤੀਆਂ ਹੋਈਆਂ ਨੇ ਉਹਨਾਂ ਵਾਸਤੇ ਉਹਨਾਂ ਨੂੰ ਮਾਫ ਕੀਤਾ ਜਾਵੇ। ਪਰ ਇਹ ਸਾਰੀਆਂ ਗੱਲਾਂ ਸੂਤਰਾਂ ਮੁਤਾਬਕ ਹੈ, ਐਨ ਮੌਕੇ ਤੇ ਕੁਝ ਨਹੀਂ ਕਿਹਾ ਜਾ ਸਕਦਾ, ਇਸ ਕਰਕੇ ਕਿਉਂਕਿ ਇਹ ਲਿਫਾਫਾ ਜਾਂ ਇਹ ਚਿੱਠੀ ਕੀ ਕੁਝ ਸਾਹਮਣੇ ਲਿਆਈ ਹੈ, ਇਸ ਦੇ ਵਿੱਚ ਕੀ ਕੁਝ ਲਿਖਿਆ ਗਿਆ ਸੀ, ਇਸ ਬਾਰੇ ਅਜੇ ਤੱਕ ਕੁਝ ਵੀ ਜਨਤਕ ਨਹੀਂ ਕੀਤਾ ਗਿਆ। ਖੈਰ, ਦੂਜੇ ਪਾਸੇ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ ਇਸ ਪੇਸ਼ੀ ਦੀ, ਤਾਂ ਇਸ ਤੋਂ ਪਹਿਲਾਂ ਜਿਵੇਂ ਕਿ ਚਰਚਾਵਾਂ ਚੱਲ ਰਹੀਆਂ ਸੀ ਕਿ ਵਿਦੇਸ਼ ਦੇ ਵਿੱਚ ਮੁਲਾਕਾਤ ਹੋਈ ਹੈ ਔਰ ਕਿਹਾ ਜਾ ਰਿਹਾ ਸੀ ਕਿ ਯੂਕੇ ਦੇ ਅੰਦਰ ਸੁਖਬੀਰ ਸਿੰਘ ਬਾਦਲ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਵਾਰ ਮਿਲ ਚੁੱਕੇ ਨੇ, ਪਰ ਇੱਥੇ ਆ ਕੇ ਇੱਕ ਹੋਰ ਗੱਲ ਸਾਹਮਣੇ ਆਈ ਹੈ। ਦਰਅਸਲ ਇਹ ਮੀਟਿੰਗ ਜਿਹੜੀ ਹੋਈ ਹੈ, ਇਹ ਖੂਫੀਆ ਮੀਟਿੰਗ ਜਿਹੜੀ ਕਥਿਤ ਤੌਰ ਤੇ ਇੱਕ ਲਿਮੋਜ਼ਿਨ ਦੇ ਵਿੱਚ ਕਥਿਤ ਤੌਰ ਤੇ ਹੋਈ ਹੈ, ਉਸ ਮੀਟਿੰਗ ਦੇ ਵਿੱਚ ਸਿਰਫ ਇਹ ਦੋ ਜਣੇ ਸ਼ਾਮਿਲ ਨਹੀਂ ਸੀ, ਸਗੋਂ ਇੱਕ ਹੋਰ ਜਣਾ ਸੀ। ਉਹ ਵਿਅਕਤੀ ਹੋਰ ਕੋਈ ਨਹੀਂ ਸਗੋਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਸੀ ਦੱਸੇ ਜਾ ਰਹੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਯੂਕੇ 'ਚ ਮਿਲੇ ਨੇ। ਦਰਅਸਲ ਚਰਚਾਵਾਂ ਚੱਲ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਹਰਮੀਤ ਸਿੰਘ ਕਾਲਕਾ ਇਹ ਯੂਕੇ ਦੇ ਵਿੱਚ ਇੱਕ ਮੀਟਿੰਗ ਕਰਕੇ ਹਟੇ ਨੇ। ਇਹ ਯੂਕੇ ਜਾਂਦੇ ਨੇ, ਉੱਥੇ ਜਾ ਕੇ ਮੀਟਿੰਗ ਕਰਦੇ ਨੇ ਔਰ ਮੀਟਿੰਗ ਦੇ ਵਿੱਚ ਬਹੁਤ ਕੁਝ ਡਿਸਕਸ ਕੀਤਾ ਗਿਆ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਖੂਫੀਆ ਮੀਟਿੰਗ ਜਿਹੜੀ ਹੈ ਉਹ ਦੇਸ਼ ਤੋਂ ਬਾਹਰ ਕੀਤੀ ਗਈ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਲੰਘੇ ਕੱਲ ਨਤਮਸਤਕ ਹੋ ਜਾਂਦੇ ਨੇ, ਪੇਸ਼ ਹੋ ਜਾਂਦੇ ਨੇ। ਖੈਰ, ਹੁਣ ਇਸ ਲਿਫਾਫੇ ਦੇ ਵਿੱਚ ਕੀ ਹੈ ਇਹ ਤਾਂ ਬਾਅਦ ਦੀ ਗੱਲ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ, ਬੁਲਾਇਆ ਗਿਆ ਸੀ, ਸੁਖਬੀਰ ਸਿੰਘ ਬਾਦਲ ਪੇਸ਼ ਹੋ ਗਏ। ਪਰ ਹੁਣ ਇਸ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਕਿਸ ਤਰ੍ਹਾਂ ਫੈਸਲਾ ਸੁਣਾਉਣਗੇ, ਕੀ ਫੈਸਲਾ ਸੁਣਾਉਣਗੇ, ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.